ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak, ਮੈਂ ਹਾਂ ਮੁਨੀਸ਼ ਕੌਸ਼ਲ। ਨੌਂ ਦਿਨ ਤੋਂ ਪਹੇਲੀ ਬਣਿਆ ਹੋਇਆ, patiala ਦੇ ਲੋਕਾਂ ਵਾਸਤੇ ਸਿਰਦਰਦ ਬਣਿਆ ਹੋਇਆ ਤੇਂਦੂਆ ਜਿਹੜਾ ਹੈਗਾ ਉਹ ਹਲੇ ਤੱਕ ਪਕੜ 'ਚ ਨਹੀਂ ਆਇਆ ਔਰ ਲੋਕਾਂ ਦਾ ਜਿਹੜਾ ਡਰ ਬਣਿਆ ਹੋਇਆ ਸੀ ਉਹ ਉਸੇ ਤਰ੍ਹਾਂ ਬਰਕਰਾਰ ਹੈ। ਕੱਲ੍ਹ ਰਾਤ ਦੀ ਜੇ ਗੱਲ ਕਰੀਏ ਤਾਂ patiala ਦੇ ਲੋਕਾਂ ਨੂੰ ਥੋੜ੍ਹੀ ਜਿਹੀ ਰਾਹਤ ਮਿਲੀ ਹੈ ਕਿ ਇਹ ਸੁਣਨ 'ਚ ਆਇਆ ਹੈ ਕਿ ਤੇਂਦੂਆ ਜਿਹੜਾ ਹੈਗਾ ਇੱਥੋਂ ਨਿਕਲ ਕੇ ਚਰਨਾਰਥਲ ਕਲਾਂ ਪਿੰਡ ਜਿਹੜਾ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਪੈਂਦਾ ਹੈ, ਸਰਹੰਦ ਦੇ ਬਿਲਕੁਲ ਨਾਲ ਪੈਂਦਾ, ਉੱਥੇ ਇੱਕ ਪਿਗ ਫਾਰਮ ਜਿਹੜਾ ਸੂਅਰ ਦਾ ਫਾਰਮ ਹੈਗਾ ਉਹਦੇ ਵਿੱਚ ਉਹਦੇ ਪੰਜਿਆਂ ਦੇ ਨਿਸ਼ਾਨ ਜਿਹੜੇ ਹੈਗੇ ਦੇਖੇ ਗਏ, ਜਿਸ ਤੋਂ ਬਾਅਦ ਲੋਕਾਂ 'ਚ ਉੱਥੇ ਹਲਚਲ ਜਦੋਂ ਹੋਈ ਤਾਂ ਪਤਾ ਲੱਗਿਆ ਉਸ ਪਿਗ ਫਾਰਮ ਤੋਂ ਥੋੜ੍ਹੀ ਦੂਰ ਜਾ ਕੇ ਹੀ ਕਿਸੇ ਕਿਸਾਨ ਦਾ ਜਿਹੜਾ ਘਰ ਸੀਗਾ ਉਹਦੇ ਅੰਦਰ ਇੱਕ ਬੱਕਰੀ ਬੰਨ੍ਹੀ ਹੋਈ ਸੀ, ਉਸਨੇ ਉਸ 'ਤੇ ਹਮਲਾ ਕੀਤਾ ਔਰ ਉਹਦਾ ਕੰਨ ਕੱਟ ਕੇ ਖਾਇਆ। ਉਸ ਤੋਂ ਬਾਅਦ ਘਰ ਵਾਲਿਆਂ ਨੇ ਜਦੋਂ ਰੌਲਾ ਪਾਇਆ, ਸ਼ੋਰ ਪਾਇਆ ਤਾਂ ਉਸ ਤੇਂਦੂਆ ਜਿਹੜਾ ਹੈਗਾ ਉੱਥੋਂ ਨਿਕਲ ਕੇ ਚਰਨਾਥਲ ਕਲਾਂ ਦੇ ਖੇਤਾਂ 'ਚੋਂ ਹੁੰਦਾ ਹੋਇਆ ਅੱਗੇ ਫੇਰ ਜਾ ਕੇ ਗਾਇਬ ਹੋ ਗਿਆ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਹੈਲ ਜਿਹੜੀ ਜੰਗਲਾਤ ਵਿਭਾਗ ਦੀ ਟੀਮ ਲੱਗੀ ਹੋਈ ਸੀਗੀ ਉਹ ਪਟਿਆਲੇ ਤੋਂ ਨਿਕਲ ਕੇ ਚਰਨਾਰਥਲ ਕਲਾਂ ਵੱਲ ਚਲੀ ਗਈ ਹੈ ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਡਿਪਟੀ ਕਮਿਸ਼ਨਰ ਨੇ ਉਹਨਾਂ ਦੇ ਜ਼ਿਲ੍ਹੇ ਦੇ ਜਿੰਨੇ ਐਸ ਡੀ ਐਮਸ ਨੇ ਉਹਨਾਂ ਨੂੰ ਇੱਕ ਅਲਰਟ ਜਾਰੀ ਕੀਤਾ, ਇੱਕ ਚਿੱਠੀ ਜਾਰੀ ਕੀਤੀ ਹੈ, ਜਿਹਦੇ 'ਚ ਉਹਨਾਂ ਨੇ ਇਸ ਤੇਂਦੂਏ ਦੇ ਨੂੰ ਪਕੜਨ ਵਾਸਤੇ ਸਹਿਯੋਗ ਅਤੇ ਲੋਕਾਂ ਨੂੰ ਇਹ ਕਿਹਾ ਕਿ ਪੈਨਿਕ ਹੋਣ ਦੀ ਲੋੜ ਨਹੀਂ। ਇਹ ਜਿਹੜੀ ਕੱਲ੍ਹ ਇੱਕ ਚਿੱਠੀ ਦੇਰ ਰਾਤ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਡਿਪਟੀ ਕਮਿਸ਼ਨਰ ਨੇ ਲੋਕਾਂ ਵਾਸਤੇ ਔਰ ਆਪਣੇ ਜ਼ਿਲ੍ਹੇ ਦੇ ਐਸ ਡੀ ਐਮਸ ਵਾਸਤੇ ਜਾਰੀ ਕੀਤੀ ਹੈ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਜਲਦ ਜਿਹੜੀ ਟੀਮਾਂ ਲੱਗੀਆਂ ਹੋਈਆਂ, ਅੱਠ ਤੋਂ ਦਸ ਟੀਮਾਂ ਜਿਹੜੀਆਂ ਇਹਨੂੰ ਪਕੜਨ ਵਾਸਤੇ ਜਿਹੜੀਆਂ ਲੱਗੀਆਂ ਹੋਈਆਂ, ਉਹ ਜਲਦ ਹੀ ਇਹਨੂੰ ਕਾਬੂ ਕਰ ਲੈਣਗੇ। ਹੁਣ ਦੇਖਣਾ ਇਹ ਹੋਏਗਾ ਕਿ ਕਦੋਂ ਤੱਕ ਇਹ ਜਿਹੜੀ ਭੱਜ ਦੌੜ ਹੈਗੀ ਹੈ ਜੰਗਲਾਤ ਵਿਭਾਗ ਦੀ ਰੰਗ ਲਿਆਏਗੀ ਔਰ ਤੇਂਦੂਆ ਪਕੜਿਆ ਜਾਏਗਾ ਔਰ ਲੋਕ ਜਿਹੜੇ ਹੈਗੇ ਆ ਰਾਹਤ ਦੀ ਸਾਹ ਲੈਣਗੇ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਤੇਂਦੂਆ ਕਦੇ patiala ਜ਼ਿਲ੍ਹਾ, ਕਦੇ ਮਲੇਰਕੋਟਲਾ, ਕਦੇ ਸੰਗਰੂਰ ਜ਼ਿਲ੍ਹਾ, ਵਾਪਸ ਫੇਰ patiala ਤੇ ਹੁਣ ਫਤਿਹਗੜ੍ਹ ਸਾਹਿਬ। ਦੇਖਣਾ ਇਹ ਹੋਏਗਾ ਕਿ ਕਦੋਂ ਇਹ ਪਕੜ 'ਚ ਆਉਂਦਾ ਹੈ। Punjab Tak ਦੇ ਲਈ patiala ਤੋਂ ਮੁਨੀਸ਼ ਕੌਸ਼ਲ।